Welcome ਮੇਰੇ ਇੱਕ ਨਵੇਂ ਵਲੌਗ 'ਚ। ਵਲੌਗ ਨੂੰ ਕਰਦੇ ਹਾਂ ਸਟਾਰਟ। ਤੇ ਰੋਜ਼ ਵਾਂਗੂ ਦੁੱਧ ਦੀ ਡਿੱਗੀ ਨੂੰ ਰੱਖਿਆ ਸਕੂਟੀ ਤੇ ਤੇ ਪਹੁੰਚਿਆ ਡੇਅਰੀ ਤੇ ਦੁੱਧ ਪਾਉਣ। ਤੇ ਦੁੱਧ ਪਾ ਕੇ ਤੇ ਦੋ ਪਾਊਚ ਲਏ ਕੈਚਅਪ ਦੇ ਤੇ ਉਹਦੇ ਬਾਅਦ ਇੱਕ ਚਿਪਸ ਦਾ, ਤੇ ਉਹਨੂੰ ਰੱਖ ਕੇ ਸਕੂਟੀ 'ਚ ਆ ਗਿਆ ਘਰ ਦੁੱਧ ਦੱਧ ਪਾ ਕੇ। ਤੇ ਉਹਦੇ ਬਾਅਦ ਸੇਕਣ ਲੱਗ ਪਿਆ ਹੱਥ, ਤੇ ਹੱਥ ਸੇਕ ਕੇ ਗਾਵਾਂ ਨੂੰ ਕੱਢਿਆ ਬਾਹਰ। ਫਿਰ ਚੱਕਿਆ ਕੁਹਾੜਾ ਲੱਕੜ ਚੀਰਨ ਵਾਸਤੇ, ਲੱਕੜ ਚੀਰ ਕੇ ਤੇ ਰੋਟੀ ਖਾਣ ਬਹਿ ਗਿਆ। ਤੇ ਰੋਟੀ ਪਾਣੀ ਖਾ ਕੇ ਇੱਕ ਚੱਕੀ ਖਾਲੀ ਬਾਲਟੀ ਤੇ ਉਹਦੇ ਵਿੱਚ ਡਿੱਗੇ ਹੋਏ ਰਾਤ ਦੇ ਅਮਰੂਦ ਪਾਉਣ ਲੱਗ ਪਿਆ। ਤੇ ਅਮਰੂਦ ਪਾ ਕੇ ਤੇ ਰਾਤ ਤੇ ਗਾਈਂ ਅੱਗੇ ਖਾਣ ਨੂੰ। ਤੇ ਉਹਦੇ ਬਾਅਦ ਮੈਂ ਚੌਂਕੇ ਜਾ ਕੇ ਦੇਖਿਆ ਕਿ ਬ੍ਰੈਡ ਦੇ ਪਕੌੜੇ ਬਣਾਉਣ ਦੀ ਤਿਆਰੀ ਚੱਲੀ। ਫਿਰ ਮੈਂ ਦਾਤਰੀ ਲੈ ਕੇ ਆ ਗਿਆ ਖੇਤ 'ਚ ਪੱਠੇ ਵੱਢਣ, ਤੇ ਪੱਠੇ ਵੱਢ ਵੁੱਢ ਕੇ ਲੈ ਜਾਂਦੇ ਘਰ। ਤੇ ਇੱਧਰ ਗਰਮ ਗਰਮ ਪਕੌੜੇ ਵੀ ਨਿਕਲ ਰਹੇ ਨੇ, ਤੇ ਫਿਰ ਮੈਂ ਆਪ ਗਰਮ ਗਰਮ ਪਕੌੜੇ ਖਾਣ ਬੈਠ ਗਿਆ। ਤੇ ਉਹਦੇ ਬਾਅਦ ਮੈਂ ਆਪਣੇ ਸ਼ੇਰ ਨੂੰ ਟਰਾ ਦਿੱਤਾ, ਤੇ ਉਹਦੇ ਬਾਅਦ ਮੈਂ ਪਾਏ ਕੁਤਰ ਕੇ ਡੰਗਰਾਂ ਨੂੰ ਪੱਠੇ। ਤੇ ਫਿਰ ਜਿਵੇਂ ਹੀ ਦੁਬਾਰਾ ਮੈਂ ਪੱਠੇ ਵੱਢਣ ਆਇਆ ਤੇ ਉੱਦਾਂ ਹੀ ਮੇਰੇ ਨਾਲ ਕੁਛ ਇੱਦਾਂ ਦਾ ਹੋ ਗਿਆ, ਪੱਠੇ ਵੱਢਦਿਆਂ ਵੱਢਦਿਆਂ ਮੇਰਾ ਚੱਪਲ ਗਈ ਟੁੱਟ। ਤੇ ਬਾਕੀ ਫਿਰ ਪੱਠੇ ਵੱਢ ਵੁੱਢ ਕੇ ਲਿਆ ਕੇ ਦਿੱਤੇ ਨਾਲ ਹੀ ਕੁਤਰ, ਤੇ ਨਹਾ ਧੋ ਕੇ ਕੱਪੜੇ ਵੀ ਕਰ ਲਏ ਚੇਂਜ। ਤੇ ਇੱਧਰ ਬੈਠੀ ਗੁੜੀਆ, ਤੇ ਉਹਦੇ ਬਾਅਦ ਚਾਹ ਪੀਣ ਲੱਗ ਪਿਆ, ਨਾਲੇ ਅੱਗ ਸੇਕਣ ਲੱਗ ਪਿਆ। ਤੇ ਬਾਕੀ ਅੱਜ ਦਾ ਵਲੋਗ ਨੂੰ ਇੱਥੇ ਐਂਡ ਕਰਦਾ, ਕੱਲ੍ਹ ਮਿਲੂੰਗਾ ਨਵੇਂ ਵਲੋਗ ਦੇ ਨਾਲ। Okay, bye.